ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ Mister and Missus Sembhi. Hope so ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਅੱਜ ਦੀ ਯਾਤਰਾ ਹੋਲੇ ਮਹੱਲੇ ਦੀ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ। ਸੋ ਬਣੇ ਰਹਿਣਾ ਵਲੌਗ ਦੇ ਨਾਲ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਔਰ ਰਸਤੇ 'ਚ ਜਿੰਨੇ ਵੀ ਗੁਰਦੁਆਰਾ ਸਾਹਿਬ ਆਣਗੇ ਸਭ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਬਣੇ ਰਹਿਣਾ ਵਲੌਗ ਦੇ ਨਾਲ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਯਾਤਰਾ ਦੇ ਦੌਰਾਨ ਤੁਸੀਂ ਇੱਦਾਂ ਦੇ ਸਟੰਟ ਨਾ ਕਰਿਆ ਕਰੋ, ਕਿਉਂਕਿ ਕਈ ਵੇਲੇ ਇੱਕ ਨਿੱਕੀ ਜਿਹੀ ਗਲਤੀ ਆਪਾਂ ਨੂੰ ਬਹੁਤ ਭਾਰੀ ਪੈ ਜਾਂਦੀ ਹੈ।
ਐ ਪਾਗਲ ਸਮਾਜ ਲਿਆ ਤੂੰ ਖਾਣਾ ਖਾਣਾ
ਆਪਣਾ ਪਿੱਛੇ ਪਰਿਵਾਰ ਆਪਣੀ ਵੇਟ ਕਰਦਾ ਹੁੰਦਾ। ਸੋ ਬੇਨਤੀ ਹੈ ਮੇਰੇ ਸਾਰੇ ਭਰਾਵਾਂ ਨੂੰ। ਤੇ ਆਪਾਂ ਨਿਕਲ ਚੁੱਕੇ ਹਾਂ ਜੀ ਹੋਲੇ ਮਹੱਲੇ ਦੀ ਯਾਤਰਾ ਤੇ। ਆਪਣੇ ਭਾਈ ਸਾਹਿਬ ਕਿਵੇਂ ਹੋ ਜਨਾਬ?
ਜੀ। ਬਹੁਤ ਵਧੀਆ ਜੀ।
ਲੇਟ ਕਰਤਾ ਯਾਰ ਤੁਸੀਂ,
ਲੇਟ ਹੋ ਗਿਆ, ਅੱਧਾ ਘੰਟਾ ਲੇਟ ਹੋ ਗਿਆ।
ਸਾਡੀ ਟਾਈਮਿੰਗ ਸੀਗੀ ਅੱਠ ਵਜੇ ਨਿਕਲਣੀ ਪ੍ਰੋਪਰ, ਪਰ ਆਪਾਂ ਹੋ ਗਏ ਥੋੜ੍ਹੇ ਲੇਟ।
ਬੱਚਿਆਂ ਦਾ ਅੱਧਾ ਘੰਟਾ ਲੇਟ ਹੋ ਹੀ ਜਾਂਦਾ ਵਾ।
ਬੱਚਿਆਂ ਨੇ ਕਰ ਬੱਚਿਆਂ ਕਰਕੇ ਹੋ ਗਏ ਲੇਟ। ਕੁੜੀ ਮਹਿੰਦੀ ਲਾਉਣ ਲੱਗ ਪਈ ਸੀ ਨਾ ਇਹ, ਇਹਦੇ ਕਰਕੇ ਲੇਟ ਹੋ ਗਏ।
ਹਾਂ,
ਰਾਤ ਨੂੰ ਲਾਈ ਆ।
ਠੀਕ ਹੈ। ਆ ਆਪਣੇ ਭੈਣ ਜੀ,
ਸਵੇਰੇ ਝਾੜਨ ਮਹਿੰਦੀ ਵੀ ਦਿਖਾ, ਮਹਿੰਦੀ ਵੀ ਦਿਖਾ ਦੇ, ਮਹਿੰਦੀ ਵੀ। ਸਵੇਰੇ ਝਾੜਨ ਕਿੱਡੀ ਸੋਹਣੀ ਲੱਗ, ਸਵੇਰੇ ਝਾੜਨ ਨੂੰ ਟਾਈਮ ਲੱਗ ਗਿਆ ਸੀਗਾ।
ਇਹ ਇਹ ਇਹਨਾਂ ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਨਾ, ਵੱਡੇ।
ਬਹੁਤ ਲੇਟ ਕੁੜੀ ਹੈ।
ਠੀਕ ਹੈ। ਰਵਜੋਤ ਹੈਲੋ ਕਰੋ ਸਾਰਿਆਂ ਨੂੰ,
ਉੱਥੇ ਤਾਂ ਪਤਾ ਕੀ ਹੋਇਆ, ਮਨਜੋਤ ਚਲਾਉਂਦੀ ਸੀ ਫੋਨ ਸਰਾਂਦਾ ਨਾਲੇ ਲੱਗ ਗਿਆ ਬੋਲਣ, ਉੱਥੇ ਤਾਂ ਕਹਿੰਦੇ ਇਹਦਾ ਬਲੌਗ ਵਿੱਚ ਤੇਰਾ ਪੰਨਾ ਜਦੋਂ ਥੱਪੜ ਪੈਣ ਲੱਗਾ ਸੀ, ਚਲਾ ਸਨੈਪਾਂ ਹੀ ਪਾਈ ਜਾਵੇ। ਉਹਨੂੰ ਬੜੀ ਭੈੜੀ ਆਦਤ ਆ, ਸਨੈਪ ਤੁਹਾਨੂੰ ਨਹੀਂ ਦਿੰਦੀ ਆ, ਰਾਹ ਦੇ ਵਿੱਚ ਜਾਂਦੇ ਪਤਾ ਨੀ ਕਿੰਨੀਆਂ ਬਹੁਤ ਭੈੜੀ। ਚਲਾਈ ਜਾਵੇ ਫੋਨ, ਚਲਾਈ ਜਾਵੇ।
ਬਣੇ ਰਹੋ ਵਲੌਗ ਦੇ ਨਾਲ,
ਚਾਚਾ ਪਹਿਲਾਂ ਦੁੱਧ ਸਾਰੇ ਦੇ ਕਹਿੰਦਾ ਚੰਗਾ ਵੀ ਨਾਲ ਤੇ ਮੇਰੀ ਮਾਸੀ ਵੀ ਉਹ ਵੀ ਗਈ ਸੀਗੀ ਤੇ ਮੈਂ ਜਦਾਈ ਅੱਗੇ ਗਈ।
ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ।
ਅਸੀਂ ਹੁਣ ਉਧਰੋਂ ਚਲ ਜੀਦਾ ਨਾ, ਫਿਰ ਅਨੰਦਪੁਰ ਜਾਣਾ ਜ਼ਿਆਦਾ।
ਆ ਤੁਹਾਨੂੰ ਉਧਰੋਂ ਨੇੜੇ ਪੈਣਾ ਨਾ।
ਕਈ ਵਾਰੀ ਫਲੋਰ ਦਾ ਪਈਦਾ, ਕਈ ਵਾਰੀ ਉਧਰੋਂ ਜਾਈਦਾ। ਵੈਸੇ ਤਾਂ ਹੁਣ ਅਸੀਂ ਫਲੋਰ ਨਹਿਰੋਂ ਨਹਿਰ ਘੱਟ ਜਾਈਦਾ। ਹਾਂ,
ਰਸਤੇ 'ਚ ਆਉਂਦੇ ਹੋਏ ਗੁਰਦੁਆਰਾ ਸਾਹਿਬ ਦਰਸ਼ਨ ਕਰੋ ਜੀ। ਸੋ ਇੱਥੇ ਸਾਡਾ ਰੁਕਣ ਦਾ ਮੇਨ ਮਕਸਦ ਥੋੜਾ ਝੰਡਾ ਲਗਵਾਉਣ ਲੱਗੇ ਆ ਗੱਡੀ ਦੇ। ਆ ਖੜੇ ਨੇ ਸਾਰੇ। ਪ੍ਰਭਜੋਤ ਹੈਲੋ ਕਰੋ। ਇੱਥੇ ਫੋਟੋ ਸੈਸ਼ਨ ਹੋ ਰਿਹਾ ਸਾਰਿਆਂ ਦਾ।
ਇਹਨੂੰ ਮਿਲ ਗਈ ਬਹੁਤ ਲੇਟ ਹੋ ਜਾਂਦਾ, ਪਹਿਲਾਂ ਬਹੁਤ ਸ਼ਾਨਦਾਰ ਆ।
ਸੋ ਇੱਥੋਂ ਹੁਣ ਗੱਡੀ ਦੇ ਝੰਡਾ ਲਗਵਾਉਣ ਵਾਸਤੇ ਰੁਕੇ ਆ। ਝੰਡਾ ਲਗਵਾ ਕੇ ਤਾਂ ਆਪਾਂ ਯਾਤਰਾ ਨੂੰ ਅੱਗੇ ਕੰਟੀਨਿਊ ਕਰਾਂਗੇ। ਇਹ ਭਾਈ ਸਾਹਿਬ ਲਾਉਣਗੇ ਆਪਣੇ ਝੰਡਾ ਗੱਡੀ ਤੇ।
ਹਾਂਜੀ, ਨਿਸ਼ਾਨ ਸਾਹਿਬ ਲਵਾ ਰਹੇ ਆ ਜੀ, ਪਤਾ ਲੱਗਿਆ ਕਿ ਯਾਤਰਾ ਤੇ ਜਾ ਰਹੇ ਆ।
ਹਾਂਜੀ ਸਰ, ਵਾਹ ਉਹੀ ਮੈਂ ਕਿਹਾ ਜੀ। ਕੀ ਕਹਿਣਾ ਚਾਹੋਗੇ ਤੁਸੀਂ ਜੋ ਆਪਣੀ ਵੀਡੀਓ ਦੇਖ ਰਹੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਸਾਰੇ ਜਾਓ ਯਾਤਰਾ ਤੇ, ਇਹ ਆ ਜਾਣਾ ਚਾਹੀਦਾ ਸਾਰਿਆਂ ਨੂੰ ਦੋ ਦਿਨ।
ਹਾਂ,
ਹਾਂਜੀ,
ਤੁਹਾਡਾ ਫੋਟੋ ਸੈਸ਼ਨ ਖਤਮ ਹੋ ਗਿਆ ਵੇ ਤਾਂ ਚੱਲੀਏ।
ਕੀ ਕਿਹਾ?
ਫੋਟੋ ਸੈਸ਼ਨ ਖਤਮ ਹੋ ਗਿਆ ਵੇ ਤਾਂ ਮੈਂ ਕਿਹਾ ਚੱਲੀਏ ਆਪਾਂ।
ਵੀਡੀਓ ਸੈਸ਼ਨ ਤਾਂ ਖਤਮ ਕਰਨਾ। ਹਾਂ, ਤਾਂ ਹੀ ਅਸੀਂ ਆਪਣਾ ਖਤਮ ਕਰਾਂਗੇ।
ਹਾਂ, ਕਿਉਂਕਿ ਇਹ ਤਾਂ ਵਲੌਗ ਹੈ, ਵਲੌਗ ਤਾਂ ਚੱਲਦਾ ਰਹਿਣਾ।
ਕਿਉਂ ਵਧੀਆ ਆਊਗਾ? ਸਾਡਾ ਵੀ ਵਲੌਗ ਅੱਜ ਸਾਡਾ ਵੀ।
ਤੇ ਵੀਡੀਓ ਦੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੂੰਗੀ, ਜਿਹੜੇ ਜਿਹੜੇ ਆਪਣੇ ਵੀਡੀਓ ਦੇਖਦੇ?
ਹੈ?
ਅਨੰਦਪੁਰ ਸਾਹਿਬ ਆਇਆ ਕਰੋ, ਮੱਥਾ ਟੇਕਿਆ ਕਰੋ, ਨਾਲ ਤੇਰੀਆਂ ਮਸਤੀਆਂ ਕਰ।
ਅਸੀਂ ਅਸੀਂ ਵੀਡੀਓ ਕਹਿਣਾ ਚਾਹਾਂਗੇ।
ਸੋ ਹੋਲੇ ਮਹੱਲੇ ਦੀ ਯਾਤਰਾ ਦਾ ਇੱਕ ਆਪਣਾ ਹੀ ਵੱਖਰਾ ਆਨੰਦ ਹੈ। ਤੁਸੀਂ ਯਾਤਰਾ ਚੱਲੇ, ਯਾਤਰਾ ਹੀ ਵੀਡੀਓ ਬਣਾਉਣਾ ਤੁਹਾਡੀ। ਬਾਬਾ ਜੀ ਚੱਲੇ ਨੇ ਯਾਤਰਾ ਅਨੰਦਪੁਰ ਸਾਹਿਬ, ਹੋਲੇ ਮਹੱਲੇ ਦੀ ਯਾਤਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਚੱਲੇ ਨੇ ਯਾਤਰਾ ਤੇ। ਸੋ ਬਹੁਤ ਹੀ ਇੱਦਾਂ ਦੇ ਆਪਾਂ ਨੂੰ ਰਸਤੇ 'ਚ ਮਿਲਣਗੇ, ਬਹੁਤ ਹੀ ਸੰਗਤ ਮਿਲੇਗੀ ਜੋ ਕਿ ਯਾਤਰਾ ਤੇ ਜਾਂਦੀ ਹੈ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀ ਯਾਤਰਾ ਤੇ। ਸੋ ਆਪਣਾ ਨਿਸ਼ਾਨ ਸਾਹਿਬ ਲੱਗ ਕੇ ਰੈਡੀ ਹੋ ਰਿਹਾ, ਬਸ ਨਿਸ਼ਾਨ ਸਾਹਿਬ ਲਗਵਾ ਕੇ ਆਪਾਂ ਇੱਥੋਂ ਵੀ ਅੱਗੇ ਨੂੰ ਕੰਟੀਨਿਊ ਕਰਾਂਗੇ ਯਾਤਰਾ ਨੂੰ ਆਪਣੀ।
ਝੰਡੇ ਨਾਲ। ਤੂੰ ਦੇਖਿਆ ਨਹੀਂ ਸੀ ਪਹਿਲਾਂ? ਹੁਣ ਦੇਖ ਹੁਣ ਦੇਖ ਕਿੱਡਾ ਸੋਹਣਾ ਲੱਗਦਾ ਝੰਡਾ ਵੇਖ। ਉਹਦੇ ਕਿਸੇ ਉਹਦੇ ਕਿਸੇ ਦੀ ਗੱਡੀ ਨਾਲ ਨਹੀਂ ਹੈਗਾ।
ਦੁੱਗਰੀ ਤੋਂ ਚੱਲ ਕੇ ਦੁਰਾਹਾ ਕ੍ਰੋਸ ਕਰਕੇ ਨਹਿਰੋਂ ਨਹਿਰ ਵਾਲੇ ਰਸਤੇ 'ਤੇ ਪੈ ਗਏ ਆਪਾਂ। ਤਾਂ ਹੁਣ ਆਪਾਂ ਇਸ ਰਸਤੇ ਤੋਂ ਤੋਂ ਜਾਂਦੇ ਹੋਏ ਪਹਿਲਾਂ ਜਾਵਾਂਗੇ ਜੀ ਗੁਰਦੁਆਰਾ ਝਾੜ ਸਾਹਿਬ। ਗੁਰਦੁਆਰਾ ਝਾੜ ਸਾਹਿਬ ਦੇ ਦਰਸ਼ਨ ਕਰਾਂਗੇ ਔਰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸੋ ਬਣੇ ਰਹਿਣਾ ਵੀਡੀਓ ਦੇ ਨਾਲ।
ਤੇ ਖਰਾਬ ਹੋਇਆ, ਆਪਾਂ ਨਵਾਂ ਲੈ ਲੈਂਦੇ ਆ ਬਾਅਦ ਚ। ਤੇ ਮਿੱਟੀ ਬਹੁਤ ਲੱਗੀ ਸੀ। ਦੇਖ ਲਓ, ਕੁੜੀ ਨੂੰ ਇੰਨਾ ਪਤਾ ਕਿ ਅੰਦਰੋਂ ਫੁੱਫੜ ਨੇ ਕੱਢਿਆ ਸੀ, ਨਵਾਂ ਕਿਉਂ ਲੈ ਲਿਆ ਝੰਡਾ?
ਕੀ
ਨਵਾਂ ਕਿਉਂ ਲਿਆ? ਕੱਢਿਆ
ਝੰਡਾ ਚਾਹ ਸਾਹਿਬ ਉਹ ਯਾਰ ਵੈਸੇ ਹੀ ਮੈਂ ਕਿਹਾ ਚੱਲ ਉਹ ਵੀ ਵਿਚਾਰੇ ਕਮਾਉਣ ਨੂੰ ਬੈਠੇ ਨੇ ਹੁਣ ਦੋ ਦਿਨ।
ਕਿੰਨੇ ਦਾ ਦਿੱਤਾ ਹੈ?
ਇੱਕ ਸੌ ਅੱਸੀ ਮੰਗਦਾ ਸੀਗਾ, ਮੈਂ ਕਿਹਾ ਬਹੁਤ ਜ਼ਿਆਦਾ ਯਾਰ, ਇੱਕ ਸੌ ਦਸ ਰੁਪਏ ਦਿੱਤੇ ਫਿਰ।
ਇੱਕ ਸੌ ਅੱਸੀ, ਇੱਕ ਸੌ ਦਸ ਰੁਪਏ।
ਹਾਂ,
ਤੇ ਨਿਆਣੇ ਵਿੱਚ ਬਹਿ ਗਏ ਹੋਣੇ ਕੁਰਸੀਆਂ ਕਰਸੀਆਂ ਜਾਂ ਕੁਛ ਨੂੰ ਡਾਇਆ ਜਾਂ ਬੈਗ ਬੂਗ ਕੁਛ ਰੱਖਿਆ ਨਾ ਉਹਦੇ ਤੇ ਬੈਠੇ ਅੱਲਾ ਜਿਹੜੇ ਬੈਠੇ ਆ ਸਾਡੇ ਤੇ ਕਦੇ ਨਾ ਬਹਿਣ।
ਮੈਂ ਤਾਂ ਕਹਿੰਦਾ ਸਾਊ ਨੇ ਵਿਚਾਰੇ, ਕਿੰਨੇ ਸਾਊ ਨੇ ਵਿਚਾਰੇ ਨਿਆਣੇ ਯਾਰ।
ਸਾਡੇ ਕੀ ਜੇ ਤੈਨੂੰ ਬੈਠਣਾ ਹੋਵੇ ਕਿਤੇ ਐਮਰਜੈਂਸੀ ਡਿੱਗੀ ਤੂੰ ਨਾ ਬੈਠੇ।
ਮੇਰੀ ਗੱਲ ਕਿਉਂ ਕਰਦੇ ਰਹਿੰਦੇ ਹਮੇਸ਼ਾ ਵਿੱਚ ਨਾਲੇ?
ਨਹੀਂ, ਨਿਆਣੇ ਸਾਊ ਨੇ ਯਾਰ ਵਿਚਾਰੇ।
ਪਰ ਨਿਆਣੇ ਨਾਲੇ ਨਾ ਅਗਲੇ ਨੂੰ ਇੰਨਾ ਕੁ ਘੁੰਮਣਾ ਵੀ ਨਾ ਪੈਂਦਾ, ਉਹ ਮਸਾਂ ਮਿਲਦਾ।
ਭਾਜੀ ਇਹ ਤੁਸੀਂ ਕਹਿ ਰਹੇ ਹੋ ਨਿਆਣੇ ਸਾਊ ਆ, ਇਹ ਉਹਨਾਂ ਨੂੰ ਪੁੱਛ ਕੇ ਦੇਖੋ ਸਾਊ ਆ ਕਿ ਨਹੀਂ।
ਨਹੀਂ ਨਹੀਂ, ਨਿਆਣੇ ਖੁਸ਼ ਨੇ ਯਾਰ, ਦੇਖ
ਤੁਸੀਂ ਖੁਸ਼ ਨੂੰ ਭਾਜੀ ਕਿਤੇ ਲਾਲਚ ਦੇ ਕੇ ਬਿਠਾਇਆ ਹੋਊਗਾ, ਲਾਲਚ ਦੇ ਕੇ ਬਿਠਾਇਆ ਹੋਊਗਾ ਵਿਚਾਰਿਆਂ ਨੂੰ।
ਉਹ ਸ਼ਕਲ ਦੱਸ ਲੈਣਾ ਨਿਆਣੇ। ਨਹੀਂ ਨਹੀਂ,
ਮੈਂ ਪਿੱਛੇ ਜਾਣਾ
ਉਹ ਟ੍ਰੇਨ ਨਹੀਂ ਨਹੀਂ, ਪਿੱਛੇ ਨਹੀਂ ਜਗ੍ਹਾ ਹੈਗੀ।
ਉਹ ਗੱਡੀ ਕਿੰਨੀ ਘੈਂਟ ਓਏ।
ਉਹ ਟ੍ਰੇਨ ਜਾ ਰਹੀ ਆ ਉਹਦੇ ਹਰਮਨ ਅੜੀ ਇਹਨੂੰ ਕਹੋ ਖੱਟੇ ਟ੍ਰੇਨ।
ਇਹ ਕਿਹੜੀ ਵੰਦੇ ਮਾਤਰਮ ਆ ਕਿਹੜੀ ਆ
ਨਹੀਂ, ਵੰਦੇ ਭਾਰਤ ਨਹੀਂ ਹੈਗੀ।
ਉਹ ਤੇ ਟ੍ਰੇਨ ਜਾ ਰਹੀ ਉਧਰ ਨੂੰ ਤੇ ਜਾਣੀ।
ਕਿੰਨੀ ਸ਼ਾਨਦਾਰ ਟ੍ਰੇਨ ਹੈ ਦੇਖੋ,
ਕਹਿੰਦੀ ਟ੍ਰੇਨ 'ਚ ਜਾਣਾ।
ਉਹ ਯਾਰ, ਉਹੀ ਲੱਗਦੀ ਮੈਂ ਤਾਂ ਉਹਦੇ।
ਵੰਦੇ ਭਾਰਤ ਨਹੀਂ ਹੈ, ਵੰਦੇ ਭਾਰਤ ਦੀ ਉਹ ਨਵੀਂ ਸ਼ੁਰੂ ਹੋਈ ਆ,
ਉਹ ਦੂਜੀ ਤਰ੍ਹਾਂ ਦੀ ਸੀ ਇਹ ਤਾਂ
ਹੈ
ਨਵੀਂ ਸ਼ੁਰੂ ਹੋਈ ਆ ਉਹ
ਹੈ। ਆ ਟ੍ਰੇਨ ਕਿੱਦਾਂ ਦੀ ਸੀਗੀ ਹਨਾ?
ਨਵੀਂ ਸ਼ੁਰੂ ਹੋਈ ਹੈ ਨਾ।
ਮੈਂ ਵੀ ਵੇਖਣੀ ਸੀ।
ਉਹ ਐ ਕਰਕੇ ਜਿਹੜੇ ਬਾਹਰਲੇ ਦੇਸ਼ਾਂ ਵਾਲੀ ਉਦਾਂ ਦੀ ਸੀ।
ਹੈ ਨਾ। ਤੇ ਵੰਦੇ ਭਾਰਤ ਦੀ ਕਾਪੀ ਕੀਤੀ ਉਹ ਦੂਜੀ ਟ੍ਰੇਨ।
ਹਾਂ, ਐ ਕਰਕੇ ਇੰਜਣ ਪਾਣੀ ਦੇ ਦੋ ਪਾਣੀ।
ਪਾਣੀ ਪੀਣਾ ਪਾਣੀ।
ਬਸ ਹੁਣ ਤੈਨੂੰ ਪਿਆਸ ਲੱਗ ਗਈ ਆ।
ਪਾਣੀ ਬੋਤਲਾਂ ਮੈਂ ਇਹਨਾਂ ਦੀ ਅੱਗੇ ਰੱਖੀਆਂ, ਮੈਨੂੰ ਤਾਂ ਬਹੁਤ ਪਿਆਸ ਹਜੇ ਖਾਤਾ
ਆਹ ਕੁੜੀ ਨੂੰ ਨਾ ਜ਼ਿਆਦਾ ਇਰੀਟੇਸ਼ਨ ਹੁੰਦੀ ਹੈ ਜਾਮ ਤੋਂ।
ਮੈਨੂੰ?
ਹਾਂ, ਤੈਨੂੰ ਹੀ।
ਮੈਂ ਕਿਉਂ ਕਰੂੰਗੀ?
ਹਾਂ, ਅਸੀਂ ਰੁਕੇ ਬਾਅਦ ਚ ਤਾਂ ਪਹਿਲੀ ਕਿ ਇੱਥੇ ਜਾਮ ਲੱਗਿਆ ਹੁੰਦਾ।
ਇਹ ਹੋਰ ਆ ਗਈ।
ਮੰਮਾ ਲੋ, ਮੰਮਾ ਲੋ।
ਇੱਥੇ ਭਾਜੀ ਬਣਿਆ ਭਾਜੀ, ਜੇ ਲੋਕੀ ਥੋੜ੍ਹਾ ਜਿਹਾ ਅਕਲ ਕਰ ਲੈਣ ਤਾਂ ਫਿਰ ਘਾਟੇ ਕਿਹੜੀ ਗੱਲ ਹੈ।
ਮੈਂ ਤਾਂ ਹੈਰਾਨ ਆ ਲੋਕਾਂ ਦੇ ਯਾਰ,
ਲੋਕੀ ਯਾਤਰਾ ਤੇ ਜਾ ਕੇ ਵੀ ਆਪਣੀ ਹੂੜ ਪੱਤ ਹੂੜ ਮੱਤ ਜੀ ਕਰਦੇ ਨੇ।
ਮੈਂ ਤਾਂ ਹੈਰਾਨ ਆ ਹੈਰਾਨ।
ਇਹ ਦੂਜੇ ਨੂੰ ਵੀ ਮਰਵਾਉਂਦੇ ਨੇ।
ਇਹ ਗੱਲਾਂ ਇਗਨੋਰ ਕਰਨੀਆਂ ਚਾਹੀਦੀਆਂ ਨੇ।
ਕੋਈ ਦਿਨ ਤੂੰ ਵੀਡੀਓ ਵੀ ਬਣਾਈ ਹੋਈ, ਇਗਨੋਰ ਕਰਨੀਆਂ ਚਾਹੀਦੀਆਂ।
ਤੇ ਕਿਸੇ ਦੇ
ਮੈਂ ਚਾਰ
ਸੀਗਾ ਤੂੰ ਪੀਤੀ ਨਹੀਂ।
ਕਿਹਨੂੰ ਕਿਹਨੂੰ ਭੁੱਖ ਲੱਗੀ, ਹੱਥ ਖੜਾ ਕਰੋ।
ਪੀਤੀ ਤਾਂ ਹੈ ਦੋ ਘੁੱਟ।
ਮੈਨੂੰ।
ਸਭ ਨੂੰ
ਸਭ ਭੁੱਖੜ ਨੇ।
ਭੁੱਖ ਲੱਗੀ ਆ।
ਸਾਰੇ ਇੱਥੇ ਭੁੱਖੇ ਬਣੇ ਆਏ ਨੇ ਜੀ। ਪਤਾ ਕਿਉਂ?
ਭੁੱਖੇ ਪਾਣੀ ਆਏ ਆ, ਕਹਿੰਦੇ ਲੰਗਰ ਖਾਣੀ ਆਏ ਆ।
ਕਹਿੰਦੇ ਲੰਗਰ ਖਾਵਾਂਗੇ, ਲੰਗਰ ਛਕਾਂਗੇ। ਦੇਖ ਲਓ, ਇਹ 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 ਏਦਾਂ ਦੀ ਸੰਗਤ ਆ, ਦੇਖ ਲਓ,
ਤੇ ਉਹ ਵੀ ਲੰਗਰ ਲਾ ਕੇ ਬੈਠੇ ਆ ਹੁਣ, ਉਹ ਸਾਡੇ ਲਈ ਲਾ ਕੇ ਬੈਠੇ ਆ ਆਪਣੇ ਲਈ।
ਜਾਣਾ ਵਾ ਵਿਆਹ ਤੇ ਲੰਗਰ ਖਾਣੀ।
ਦਰਸ਼ਨ ਨਹੀਂ ਕਰਦੇ, ਕਹਿੰਦੇ ਜੀ ਲੰਗਰ ਛਕਣਾ ਬਸ।
ਹਾਂ, ਬਸ ਲੰਗਰ ਲੈ।
ਪਹਿਲੇ ਇੱਕ ਇੱਧਰ ਵਾਲੇ ਕਹਿੰਦਾ ਵਾ ਉਹਨੇ ਘਰ ਇੱਧਰ ਵੀ ਆਈ ਜਾਂਦਾ ਜਿਹਨੇ ਬੈਠਣਾ, ਉਧਰ ਵੀ ਆਈ ਜਾਂਦਾ।
ਰਸਤਾ ਇੱਕ ਸਾਈਡ ਤੋਂ ਪੈਂਦਾ।
ਕਈ ਵਾਰ ਦੋਨੋਂ ਸਾਈਡਾਂ ਦੇਣ ਲੱਗ ਜਾਂਦਾ ਹੁੰਦਾ। ਆ ਗਿਆ ਲੰਗਰ, ਪਹਿਲਾ ਲੰਗਰ ਸ਼ੁਰੂ ਹੋ ਗਿਆ।
ਲੰਗਰ ਲੱਗਾ ਵਾ ਬਰਾਬਰ।
ਤੇ ਬਹੁਤ ਸਵਾਦ ਹੁੰਦਾ ਲੰਗਰ
ਸਹੀ ਗੱਲ ਹੈ। ਪਕੌੜੇ ਵੀ ਪਿਛਲੀ ਵਾਰ ਪਕੌੜੇ ਵੀ ਖਾਦੇ ਸੀ
ਠੀਕ ਹੈ। ਹਾਂ,
ਚੁੰਨੀ ਲੈਣ ਦਾ ਕੀ ਫੜ ਲੈਣੀ ਹੋਈ ਆ?
ਅੱਗੇ ਰੁਕਾ, ਇੱਥੇ ਰੁਕਾ
ਕਰੇਂਗੀ ਤੂੰ?
ਸਾਨੂੰ ਵੀ। ਉਹ ਇਹਨਾਂ ਨੇ ਏਦਾਂ ਬੜੇ ਬੜੇ ਬੈਠੇ ਹੁੰਦੇ ਆ।
ਉਹ ਤਾਂ ਨਾ ਮੰਮੀ ਜੀ।
ਕਰ ਲਿਆ ਲੋਕ ਲਾਤਾ।
ਹਾਂ, ਲਾਤਾ।
ਇੱਕ ਮਿੰਟ, ਪਟਕੀ ਰੋਣਾ ਨਹੀਂ ਗਾ ਹਰਗੁਣ।
ਚਲੋ ਯਾਰ, ਚਲੋ।
ਚਲਿਏ ਜੀ ਫਿਰ ਲੰਗਰ ਛਕਣ।
ਹਾਂਜੀ ਹਾਂਜੀ, ਚਲੋ, ਭੁੱਖ ਬਹੁਤ ਲੱਗੀ ਹੈ ਜੀ, ਚਲੋ
ਸਾਰਿਆਂ ਨੂੰ ਭੁੱਖ ਬਹੁਤ ਲੱਗੀ ਹੈ, ਸਿਰਫ ਇੱਕ ਮੈਨੂੰ ਛੱਡ ਕੇ।
ਆ ਜਾਓ, ਆ ਜਾਓ। ਤੂੰ ਤੇ ਬੈਠ ਫਿਰ, ਤੂੰ ਬੈਠ।
ਮੈਂ ਬੈਠਾ, ਤੁਸੀਂ ਜਾਓ।
ਜਾ ਭੂਆ ਕੋਲ ਜਾ, ਪਟਕੀ ਬਣਾ ਜਾ।
ਚਲੋ ਚਲੋ, ਪਾਓ ਚੱਪਲ।
ਖਾਣੀ ਜਲੇਬੀ।
ਹੁਣ ਚੱਲਦੇ ਆ ਜੀ ਲੰਗਰ ਛਕਣ। ਲੰਗਰ ਛਕ ਕੇ ਤਾਂ ਫਿਰ ਆਪਾਂ ਚੱਲਾਂਗੇ ਅੱਗੇ। ਉੱਥੇ ਲੱਗਿਆ ਜੀ ਲੰਗਰ।
ਸਾਡੇ ਵੀਰ ਜੀ ਲੰਗਰਾਂ 'ਚ ਹਿੱਸਾ ਪਾਉਂਦੇ ਹਨ। ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਆਹ ਸਾਰਿਆਂ ਨਾਲੋਂ ਜ਼ਿਆਦਾ ਭੁੱਖੀ ਹੈਗੀ ਹੈ ਇਸ ਟਾਈਮ, ਇਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ।
ਆਜੋ ਵੀਰ ਜੀ, ਆਜੋ। ਗੁਰੂ ਕਾ ਲੰਗਰ ਤੁਰਤ ਵਰਤ ਰਿਹਾ ਹੈ।
ਹਾਂ, ਮੈਂ
ਗਰਮ ਗਰਮ ਚਾਹ, ਜਲੇਬੀਆਂ ਨਾਲ ਪ੍ਰਸ਼ਾਦਾ ਜ਼ਰੂਰ ਛਕੋ ਜੀ।
ਇਹ ਉੱਥੋਂ ਜ਼ਿਆਦਾ ਭੁੱਖੀ ਹੈਗੀ ਹੈ।
ਆਜੋ ਵੀਰ ਜੀ, ਆਜੋ।
ਬੰਦਾ ਆਪ ਭੁੱਖਾ ਹੋਊਗਾ ਤਾਂ ਹੀ ਦੂਜਿਆਂ ਨੂੰ ਦਊਗਾ।
ਇੱਧਰ ਬਣ ਰਹੇ ਨੇ ਪ੍ਰਸ਼ਾਦੇ।
ਗਰਮ ਗਰਮ ਚਾਹ, ਜਲੇਬੀਆਂ, ਗੁਰੂ ਕਾ ਲੰਗਰ ਤੁਰਤ ਵਰਤ ਰਿਹਾ ਹੈ। ਸਾਡੇ ਵੀਰ ਜੀ।
ਲੰਗਰ ਛਕ ਕੇ ਆਪਾਂ ਤੁਰ ਪਏ ਹਾਂ ਜੀ ਆਪਣੀ ਯਾਤਰਾ ਨੂੰ ਕੰਟੀਨਿਊ ਕਰਦੇ ਹੋਏ ਗੁਰਦੁਆਰਾ ਸ਼੍ਰੀ ਝਾੜ ਸਾਹਿਬ।
ਲੱਗੇ ਜੀ ਪਕੌੜਿਆਂ ਦਾ ਲੰਗਰ ਛਕਣ।
ਗਰਮਾ ਗਰਮ ਪਕੌੜੇ ਆ, ਲਾ ਲਾ ਵੀਰੇ ਗੱਡੀ ਸਾਈਡ ਤੇ।
ਪੰਜਾਬ ਪੁਲਿਸ ਸੇਵਾ ਨਿਭਾ ਰਹੀ।
ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ। ਦੋੜੇ ਨੀ ਦਾ ਗਰਮਾ ਗਰਮ ਪਕੌੜੇ, ਦੋੜੇ ਨੀ ਦਾ ਥੋੜੇ ਥੋੜੇ ਛਕ ਕੇ ਜਾਇਓ ਜੀ। ਆ ਲਾ ਲਾ ਸਾਈਡ ਤੇ ਗੱਡੀ।
ਲੰਗਰ ਵਾਸਤੇ ਹੋਕਾ ਮਾਰਦਾ ਉਹ ਜਵਾਕ।
ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਆ ਲਾ ਲਾ ਵੀਰੇ ਸਾਈਡ ਤੇ ਗੱਡੀ। ਆ ਜਾਓ ਜੀ, ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਬਹੁਤੇ ਨੀ ਤਾਂ ਥੋੜੇ ਥੋੜੇ ਛਕ ਕੇ ਜਾਇਓ ਜੀ। ਆ ਲਾ ਲਾ ਵੀਰੇ ਮੋਟਰਸਾਈਕਲ ਸਾਈਡ ਤੇ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਬਹੁਤੇ ਨੀ ਤਾਂ ਥੋੜੇ ਥੋੜੇ ਛਕ ਕੇ ਜਾਇਓ ਜੀ। ਆ ਜਾਓ ਜੀ, ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਆ ਲਾ ਲਾ ਵੀਰੇ ਮੋਟਰਸਾਈਕਲ ਸਾਈਡ ਤੇ। ਆ ਜਾਓ ਜੀ, ਆ ਜਾਓ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਬਹੁਤੇ ਨੀ ਤਾਂ ਥੋੜੇ ਥੋੜੇ ਛਕ ਕੇ।
ਗੁੱਟਾਂ ਹੁੰਦੇ ਨਾਰੇ ਆ ਸਿਮਰਨੇ ਸਿਰਾਂ ਤੇ ਦਸਤਾਰਾਂ ਹੁੰਦੀਆਂ, ਪੰਜ ਬਾਣੀਆਂ ਸਵੇਰੇ ਸ਼ਾਮੀ ਰਹਿ ਰਾਸ ਹੇਕਾਂ ਵਿੱਚ ਬਾਰਾਂ ਹੁੰਦੀਆਂ। ਉੱਤੋਂ ਦੀ ਪਾਏ ਨੇ ਸ੍ਰੀ ਸਾਹਿਬ ਨੀ, ਉਹ ਉੱਤੋਂ ਦੀ ਪਾਏ ਨੇ ਸ੍ਰੀ ਸਾਹਿਬ ਨੀ, ਤੇ ਦਾੜੇ ਵੀ ਸਜਾ ਕੇ ਆਉਣਗੇ। ਤੇ ਬਾਜਾਂ ਵਾਲੇ ਕਈ ਸਾਰੇ ਬਾਜੀਆਂ ਨੀ ਏਦਾਂ ਹੀ ਉਡਾਰੀ ਲਾਉਣਗੇ, ਇਹ ਸਾਰੇ ਬਾਜੀਆਂ ਨੀ ਏਦਾਂ ਹੀ ਉਡਾਰੀ ਲਾਉਣਗੇ। ਉਹ ਡੇਢ ਮੀਲ ਦੂਰੋਂ ਅਸਮਾਨ ਚੋਂ ਵੀ ਧਰਤੀ ਤੇ ਅੱਖ ਹੁੰਦੀ ਆ ਨੀ, ਇਹ ਲੰਡਨੋਂ ਵੀ ਵੈਰੀ ਦੱਬ ਲੈਂਦੇ ਆ ਜਿਨ੍ਹਾਂ ਨੂੰ ਪਾਉਣੀ ਨੱਥ ਹੁੰਦੀ ਆ। ਪਹਿਲਾਂ ਮੈਂ ਵਾਰ ਆਪਣਾ ਉਤਾਰ ਨਹੀਂ ਰੱਖਿਆ ਕੋਈ, ਆਪਾਂ ਸੋਧੀਏ ਜੇ ਟੱਕੇ ਸਰਕਾਰ ਨਾਲ, ਆਪਾਂ ਸੋਧੀਏ ਜੇ ਟੱਕੇ ਸਰਕਾਰ ਨਾਲ, ਤੂੰ ਦੱਸ ਪਹਿਲਾਂ ਬਚਿਆ ਕੋਈ। ਜਿਵੇਂ ਹੁਕਮ ਗੁਰੂ ਦਾ ਪੈਰ ਸ਼ਹੀਦਾਂ ਦੇ ਆਪੇ ਡਿਊਟੀਆਂ ਨਿਭਾਉ ਜਾਣਦੇ ਸਾਰੇ ਬਾਜਿਆਂ ਨੀ ਏਦਾਂ ਹੀ ਉਡਾਰੀ ਲਾਉਣਗੇ, ਬਾਜਾਂ ਵਾਲੇ ਕਈ ਸਾਰੇ ਬਾਜਿਆਂ ਨੀ ਏਦਾਂ ਹੀ ਉਡਾਰੀ ਲਾਉਣਗੇ। ਉਹ ਕਹਿੰਦੇ ਬੈਨ ਕਰਦੇ ਆ ਗਾਣੇ ਉਹੀ ਜੋ ਬਣਦੇ ਆ ਹਥਿਆਰਾਂ ਤੇ, ਉਹ ਕਾਤੋਂ ਹੁੰਦਾ ਨੀ ਆ ਬੈਨ ਪਹਿਲਾਂ ਚਿੱਟਾ ਕੀ ਇਰਾਦੇ ਦੱਸੋ ਸਰਕਾਰਾਂ ਦੇ। ਕਾਤੋਂ ਕੀਤੇ ਸ਼ਰਾਬਾਂ ਵਾਲੀ ਚੀਜ਼ਾਂ ਤੇ ਕਦੇ ਵੀ ਵਿਚਾਰ ਹੋਇਆ ਨੀ, ਕਾਤੋਂ ਫਿਲਮਾਂ 'ਚ ਡਬਲ ਮੀਨਿੰਗ ਗੱਲਾਂ ਤੇ ਹੁਣ ਤਾਈਂ ਸਵਾਲ ਹੋਇਆ ਨੀ। ਜੇ ਮੰਤਰੀ ਨੀ ਸੇਵ ਬਿਨਾਂ ਕਿਉਂ ਬੰਦਾ ਕਿੱਦਾਂ ਸੇਵ ਆ, ਸਾਡੇ ਕੋਲ ਇੱਕ ਹੋਵੇ ਐਨੀ ਚਿੰਤਾ ਉਹ ਕਿਉਂ ਦੀਆਂ ਨਾਲ ਲੈ।
ਗੁਰੂ ਦੀ ਸੰਗਤ ਨੇ ਬਹੁਤ ਜਗ੍ਹਾ ਲੰਗਰ ਲਾਏ ਹੋਏ ਨੇ, ਤੋ ਉੱਥੇ ਬੈਠੇ ਸੰਗਤ ਵੀ। ਆਹ ਦੇਖੋ।
ਗੱਡੀ ਆ ਰਹੀ ਉਹਦੇ ਨਾਲ।
ਕਿਧਰ?
ਪੈਸੇ ਪੈਸੇ ਖਾਂਦਾ, ਫ੍ਰੀ ਨਹੀਂ ਖਾਂਦਾ ਉਹ। ਬਦਾਮ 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 ਬਣਾ ਬਦਾਮ।
ਬਣ ਰਿਹਾ, ਬਣ ਰਿਹਾ।
ਆਹ ਬਣਾਈ ਜੋ ਦੱਸ।
ਇੰਨੀ ਕਿ ਇਹਨਾਂ ਨੂੰ ਭੁੱਖ ਲੱਗੀ ਹੋਈ ਹੈ ਨਾ, ਤੀਜੀ ਜਗ੍ਹਾ ਬੈਠੇ ਨੇ ਲੰਗਰ ਛਕਣ ਵਾਸਤੇ।
ਚੌਥੀ।
ਹੈ?
ਚੌਥੀ।
ਅੱਛਾ, ਤੁਸੀਂ ਤਾਂ ਹਾਂ ਚੌਥੀ ਜਗ੍ਹਾ ਬਹਿ ਗਏ।
ਹੋਰ
ਪਹਿਲਾਂ ਇਹਨਾਂ ਨੇ ਛਕਿਆ ਜੀ ਚਾਹ, ਫੁਲਕਾ ਅਚਾਰ ਦੇ ਨਾਲ ਜਲੇਬੀਆਂ, ਫਿਰ ਦੂਜੀ ਜਗ੍ਹਾ ਗੁਲਾਬ ਜਾਮਣ, ਤੀਜੀ ਜਗ੍ਹਾ ਚਾਹ ਪਕੌੜੇ, ਹੁਣ ਲੱਗੇ ਜੀ ਟੋਸਟ।
ਜਲੇਬੀ, ਦੋ ਚਟਨੀ ਬਹੁਤ ਸਵਾਦ, ਮੈਂ ਕਹਿੰਦਾ ਬੇਅੰਤ ਬੇਅੰਤ ਸਵਾਦ ਆ।
ਇਹ
ਕੜੀਆਂ ਸਾਢੇ ਅੱਠ ਵਜੇ, ਸਾਢੇ ਦਸ ਵਜੇ ਹਜੇ ਤੱਕ ਮੱਥਾ ਕਿਤੇ ਨਹੀਂ ਟੇਕਿਆ ਸੀ।
ਅਜੇ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਰੁਕੇ ਨਹੀਂ ਹੈਗੇ। ਚੱਲਦੇ ਚੱਲਦੇ ਗੁਰੂ ਦੀਆਂ ਸੰਗਤਾਂ ਨੇ ਲੰਗਰ ਲਾਏ ਹੋਏ ਨੇ, ਜਗ੍ਹਾ ਜਗ੍ਹਾ ਰੁਕ ਕੇ ਲੰਗਰ ਦਾ ਵੀ ਆਨੰਦ ਮਾਣਦੇ ਹੋਏ, ਯਾਤਰਾ ਦਾ ਵੀ ਆਨੰਦ ਮਾਣਦੇ ਹੋਏ ਚੱਲ ਰਹੇ ਹਾਂ ਅਸੀਂ ਅੱਗੇ ਨੂੰ। ਸੋ ਬਣੇ ਰਹਿਣਾ ਵਲੌਗ ਦੇ ਨਾਲ, ਜੁੜੇ ਰਹੋ ਐਂਡ ਤੱਕ। ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਹੈ ਅੱਜ ਦੀ। ਆ ਮੇਰੀਆਂ ਦੋਨੋਂ ਕੁੜੀਆਂ ਇੰਨੇ ਲਿਫਾਫੇ ਚੱਕੀ ਫਿਰਦੇ ਹੋ ਯਾਰ, ਗਲਤ ਗੱਲ ਹੈ ਬਾਈ ਯਾਰ।
ਲੰਗਰ ਇਕੱਠਾ ਕਰਨਾ ਵਾ।
ਆ ਤੈਨੂੰ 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 ਜ਼ਿਆਦਾ ਪਈ ਹੈ ਲੂਣ ਦੀ?
ਹਾਂ ਹੈਗਾ ਵਾ।
ਤੈਨੂੰ ਜ਼ਿਆਦਾ ਪਈ ਆ?
ਕੀ ਲੈਣਾ?
ਹੈਂ?
ਪੀਉਂਗੀ।
ਪੀ ਪੀ।
ਹਾਂ।
ਇਹ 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 ਕੱਟਿਆ ਨਹੀਂ ਜਾਣਾ, ਇਹ ਕੱਟਿਆ ਨਹੀਂ ਜਾਣਾ, ਇਹ ਵਲੌਗ 'ਚ ਪਏਗਾ।
ਹਾਂ,
ਲਓ ਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਝਾੜ ਸਾਹਿਬ ਪਾਤਸ਼ਾਹੀ ਦਸਵੀਂ।
ਤਿੰਨ ਘੰਟੇ ਬਾਅਦ
ਕਰਵਾਉਂਦੇ ਆ ਤੁਹਾਨੂੰ ਦਰਸ਼ਨ।
ਕਾਲੀ ਆਟਮ।
ਹੈਗਾ ਆ ਇੱਥੇ
ਮੈਂ ਪੂਰਾ ਇਰਾਦਾ ਬਣਾਇਆ ਸੀ, ਮੈਨੂੰ ਘੜੀ ਕਰਦੇ ਆ। ਮੈਨੂੰ ਕਹਿੰਦੇ ਕਾਲੀ ਆਟਮ, ਕਾਲੀ ਆਟਮ।
ਤੂੰ ਆਪਾਂ ਗੱਡੀ ਇੱਥੇ ਲਾਈ ਸੀ ਮੇਰੇ ਸਾਥ ਵੀ।
ਹੁਣ ਵੀ ਇੱਥੇ ਹੀ ਲੱਗ
ਗੱਡੀ ਮੋਟਰਸਾਈਕਲ ਖੜਾ ਯਾਰ।
ਫਾਈਨਲੀ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਝਾੜ ਸਾਹਿਬ ਪਾਤਸ਼ਾਹੀ ਦਸਵੀਂ।
ਕਿਤੇ ਜਾਣਾ ਸੋਹਣਾ ਹੋ ਜਾਂਦਾ।
ਤੁਸੀਂ ਦਰਸ਼ਨ ਕਰ ਸਕਦੇ ਹੋ।
ਆਪਾਂ ਨੂੰ ਉਹੀ ਟਿਕਾਣਾ ਮਿਲ ਗਿਆ। ਤੁਹਾਡੇ ਵਾਲੇ ਬਾਬੇ ਨੇ ਜਗ੍ਹਾ ਰੱਖੀ ਸੀ।
ਤੇ ਜਦੋਂ ਕੋਲ ਜਾ ਕੇ ਦੇਖਦਾ ਹੈ, ਉਹਦੇ ਪੇਟ ਵਿੱਚ ਤੜਫਦੀਆਂ ਦੋ ਜਾਨਾਂ। ਜਿਵੇਂ ਉਹਦੇ ਸਾਹਮਣੇ ਹਾਥੀ ਨੇ ਤੇ ਹਾਥੀ ਦੇ ਦੋਨਾਂ ਬੱਚਿਆਂ ਨੇ ਤੜਪ ਤੜਪ ਕੇ ਆਪਣੀ ਜਾਨ ਦੇ ਦਿੱਤੀ। ਤੇ ਉਹਦੇ ਦਿਮਾਗ ਵਿੱਚ ਵੀ ਜਿਹੜਾ ਇੱਕ ਸ਼ਿਕਾਰੀਆਂ ਵਾਲਾ ਦਿਮਾਗ ਵਿੱਚ ਬੈਠਾ ਹੋਇਆ ਸੀ, ਤੇ ਉਸੇ ਟਾਈਮ ਉਹ ਇਸੇ ਹੀਲੇ ਵੈਰਾਗ ਵਿੱਚ ਆ ਜਾਂਦਾ ਹੈ ਤੇ ਆਪਣੇ ਤੀਰ ਵੀ ਤੋੜ ਕੇ ਸੁੱਟ ਦਿੰਦਾ ਹੈ, ਪੱਠਾ ਵੀ ਵਗਾ ਕੇ ਪਰਾਂ ਮਾਰਦਾ ਹੈ ਤੇ ਆਪਣੇ ਸੰਗੀ ਸਾਥੀਆਂ ਨੂੰ ਕਹਿੰਦੇ ਕਿ ਤੁਸੀਂ ਮੁੜ ਜਾਓ ਘਰ ਨੂੰ, ਮੈਂ ਘਰ ਨਹੀਂ ਜਾਣਾ ਹੈਗਾ। ਮੈਂ ਆਪਣੇ ਜੀਵਨ ਵਿੱਚ ਇੰਨੇ ਪਸ਼ੂ ਪਰਿੰਦੇ ਮਾਰੇ ਨੇ, ਮੈਂ ਉਹਨਾਂ ਦਾ ਲੇਖਾ ਕਿੱਥੇ ਲਵਾਂਗਾ? ਤੇ ਉਹ ਫਿਰ ਰਾਗ ਦੇ ਵਿੱਚ ਤੁਰਿਆ ਜਾਂਦਾ ਹੈ, ਜਿਵੇਂ ਫਿਰ ਆਪਣੀ ਸੂਰਬੀਰਤਾ ਨੂੰ ਛੱਡ ਕੇ ਤੁਰਿਆ ਜਾਂਦਾ ਹੈ। ਕਿਸੇ ਕਵੀ ਨੇ ਕਲਮਬੱਧ ਕੀਤੀ ਹੈ ਕਵਿਤਾ, ਮੇਰੇ ਜੱਥੇ ਤੋਂ ਇੰਜ ਸਰਵਣ ਕਰੋ ਜੀ। ਛੱਡ ਸੂਰਬੀਰਤਾ ਨੂੰ ਹੋ ਗਿਆ ਮਾਧੋ ਦਾਸ ਵੈਰਾਗੀ, ਛੱਡ ਸੂਰਬੀਰਤਾ ਨੂੰ ਹੋ ਗਿਆ ਮਾਧੋ ਦਾਸ ਵੈਰਾਗੀ।
ਸਵੇਰ ਦੀ ਪਤਾ ਨਹੀਂ ਕਿੰਨਾ ਕੁਝ ਖਾ ਚੁੱਕੀ ਆ, ਹੁਣ ਲੁਕਦੀ ਫਿਰਦੀ ਆ।
ਆਹ ਵੀਡੀਓ ਨਾ ਪਾਇਓ ਵਿੱਚ।
ਠੀਕ ਹੈ ਜੀ।
ਸਾਨੂੰ ਕੋਈ ਅਫਸੋਸ ਨਹੀਂ, ਸਾਨੂੰ ਤਾਂ ਬਹੁਤ ਮਜ਼ਾ ਆ ਰਿਹਾ। ਸਾਡੇ ਭਾਜੀ ਨੇ ਪਹਿਲੀ ਵਾਰ ਇੰਨੀ ਵਧੀਆ ਸਾਨੂੰ ਯਾਤਰਾ ਕਰਾਈ ਆ, ਸਾਨੂੰ ਬਹੁਤ ਮਜ਼ਾ ਆ ਰਿਹਾ।
ਆਹ ਦੇਖੋ, ਇਹ ਵਿਚਾਰੀ ਨੂੰ ਕੋਈ ਲੈਣ ਦੇਣ ਦੁਨੀਆਦਾਰੀ ਨਾਲ, ਦੁਨੀਆਦਾਰੀ ਨਾਲ ਕੋਈ ਲੈਣ ਦੇਣ ਨਹੀਂ, ਵਿਚਾਰੀ ਸੁੱਤੀ ਪਈ ਆ।
ਹੁਣ ਕਿਉਂ ਕੈਮਰਾ ਉੱਧਰ ਕੀਤਾ? ਹੁਣ ਕਰੋ ਕੈਮਰਾ, ਹੁਣ ਹੁਣ ਕਰੋ ਕੈਮਰਾ ਇੱਧਰ। ਬਹੁਤ ਮਜ਼ਾ ਆ ਰਿਹਾ ਸਾਨੂੰ, ਅਸੀਂ ਪਹਿਲੀ ਵਾਰੀ ਏਦਾਂ ਦੀ ਯਾਤਰਾ ਕੀਤੀ ਆ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਇਸ ਵਾਰੀ ਯਾਤਰਾ
ਆਹ ਦੇਖ ਕਿੰਨਾ ਸੋਹਣਾ ਏਰੀਆ, ਦੇਖ ਕਿੰਨਾ ਸੋਹਣਾ ਦੇਖ ਏਰੀਆ ਦੇਖ।
ਚਲੋ ਤੁਸੀਂ ਸਾਰੀ ਇਹਦੀ ਗੱਲ
ਕਰਕੇ। ਅਸੀਂ ਅੱਗੇ ਵੀ ਜਾਈਦਾ, ਪਰ ਇਸ ਵਾਰੀ ਸਾਨੂੰ ਬਹੁਤ ਮਜ਼ਾ ਆ ਰਿਹਾ ਯਾਤਰਾ ਕਰਕੇ, ਬਹੁਤ ਜ਼ਿਆਦਾ। ਹੁਣ ਕਰੋ ਕੈਮਰਾ ਇੱਧਰ ਨੂੰ, ਹੁਣ ਨਹੀਂ ਕਰਦੇ।
ਜਿੱਥੇ ਰੁਕਣਾ ਦੱਸ ਦੇ।
ਦੇ ਆ ਦੇ ਆ ਦੇ ਆ ਦੇ।
ਆਹ ਬੱਸਾਂ ਦੇ ਬੇੜ
ਅੱਡਾ ਚੁੱਪੀ ਅੱਡਾ ਹੁੰਦੇ ਆ।
ਆਹ ਜੰਗ ਜਾਨਵਰ।
ਯੂਪੀ ਨਹੀਂ ਹੁੰਦਾ, ਯੂਪੀ
ਤਾਂ ਹੀ ਤਾਂ ਹੀ ਤਾਂ
ਜੰਗਲੀ ਜਾਨਵਰ ਖੇਤਰ।
ਹੁੰਦਾ ਵਾ।
ਤਾਂ ਹੀ ਤਾਂ ਉਦੋਂ ਡਰ ਲੱਗਦਾ ਸੀਗਾ ਜਦੋਂ ਪਹਿਲੀ ਵਾਰ ਆਏ ਆ।
ਲੱਗਦਾ ਉੱਥੋਂ ਡਰ।
ਆਹ ਰੋਕਾ ਪੱਤਿਆਂ ਕੋਲੇ ਕਿ ਰਹਿਣ ਦਾ ਚੱਲਾਂ ਹੀ
ਰੋਕ ਦੋ, ਰੋਕ ਦੋ।
ਰੋਕ ਲਓ ਦੋ ਚਾਰ।
ਉਹ ਸਭ।
ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਜੰਡ ਸਾਹਿਬ, ਪਾਤਸ਼ਾਹੀ ਦਸਵੀਂ ਕਰ ਸਕਦੇ ਹੋ। ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ। ਵਾਹਿਗੁਰੂ ਵਾਹਿਗੁਰੂ। ਪ੍ਰਭਜੋਤ ਚਲੋ ਜੈ ਕਰੀਏ। ਪਰਸ ਗੱਡੀ 'ਚ ਰਹਿ ਗਿਆ ਮੇਰਾ। ਚੱਲ।
ਸਾਧ ਸੰਗਤ ਜੀ, ਇਹ ਹੈ ਉਹ ਜੰਡ ਦਾ ਦਰਖਤ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ ਸੀ, ਜਦੋਂ ਉਹ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਇੱਥੇ ਆਏ ਤੇ ਇੱਥੇ ਇਸ ਜੰਡ ਦੇ ਦਰਖਤ ਦੇ ਹੇਠਾਂ ਉਹਨਾਂ ਨੇ ਵਿਸ਼ਰਾਮ ਕੀਤਾ ਸੀ। ਤੇ ਇਹ ਜੰਡ ਦਾ ਦਰਖਤ ਅੱਜ ਤੱਕ ਉੱਦਾਂ ਦਾ ਉੱਦਾਂ ਹੀ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਮੈਂ ਖੜੀ ਆ।
ਸ਼ਾਬਾਸ਼, ਠੀਕ ਅੱਛਾ ਬੱਚਾ।
ਪਾਪਾ, ਫਲਾਫੇ ਚ ਬਹੁਤ ਪਾਣੀ ਹੈ, ਫਲਾਫੇ ਚ ਬਾਜ।
ਹਵਾ ਕਿੰਨੀ ਸੋਹਣੀ ਚੱਲ ਰਹੀ ਹੈ ਬਾਹਰ ਤਾਂ।
ਮੈਂ ਤਾਂ ਇਹ ਕਿਹਾ
ਫਿਰ ਗਿਰ ਜੂਗੀ ਨਹੀਂ।
ਆ ਜਾ, ਠੰਡੀ ਹੈ, ਗੱਡੀ 'ਚ ਗਿਰ ਜਾਣਾ।
ਇੱਧਰ ਲੋਕਾਂ ਪੇੜ ਕੋਲੇ ਤੈਨੂੰ ਥੋੜੀ ਫੋਟੋ ਆਣੀ ਇੱਥੇ।
ਕੱਢ ਲੂੰਗੀ ਫਿਰ।
ਰਸਤੇ 'ਚ ਜਾਂਦੇ ਹੋਏ ਸਾਨੂੰ ਇੱਕ ਲੋਕੇਸ਼ਨ ਮਿਲੀ, ਬਹੁਤ ਹੀ ਵਧੀਆ ਲੋਕੇਸ਼ਨ। ਫਿਰ ਅਸੀਂ ਸੋਚਿਆ ਅਸੀਂ ਇੱਥੇ ਦੋ ਤਿੰਨ ਵੀਡੀਓ ਬਣਾ ਲਈਏ। ਸੋ ਉੱਥੇ ਉੱਥੇ ਰੁਕ ਕੇ ਦੋ ਤਿੰਨ ਵੀਡੀਓ ਸ਼ੂਟ ਕੀਤੀਆਂ ਨੇ ਅਤੇ ਬਹੁਤ ਹੀ ਘੈਂਟ ਲੋਕੇਸ਼ਨ ਸੀ, ਬਹੁਤ ਹੀ ਜ਼ਿਆਦਾ।
ਲੰਗਰ ਆ ਗਿਆ, ਲੰਗਰ। ਹਰਪ੍ਰੀਤ, ਲੰਗਰ ਆ ਗਿਆ।
ਤੇ ਭਾਬੀ ਕੀ ਕਰਨੇ ਆ?
ਹੁਣ ਸਾਰੇ ਭਰ ਲਏ ਤੁਸੀਂ।
ਭਰ ਲਏ।
ਤੁਸੀਂ ਸਾਰੇ ਹਟੇ ਹੀ ਨਹੀਂ ਗਏ ਭੈਣ ਚੋਦ।
ਜਲੇਬੀਆਂ ਦਾ ਲੰਗਰ ਲੱਗਿਆ ਜੀ, ਇਹ ਜਲੇਬੀ ਦੇਖੋ।
ਮੈਂ ਦਿਖਾਊਗਾ ਤੈਨੂੰ।
ਨਹੀਂ, ਆ ਦੇਖ, ਦੇਖੀ ਦੇਖ, ਦੇਖੀ, ਮੈਂ ਸ਼ੀਸ਼ਾ ਖੋਲਿਆ, ਸ਼ੀਸ਼ਾ ਖੋਲਿਆ।
ਹੁਣ ਤਾਂ ਜ਼ੂਮ ਕਰਕੇ ਦਿਖਾ ਦੇ, ਸ਼ੀਸ਼ੇ ਖੋਲ ਕੇ ਦਿਖਾ, ਸ਼ੀਸ਼ੇ ਖੋਲ ਕੇ।
ਹੈਗੀ ਦੇਣੀ ਆ।
ਉਹ ਦੇਖ ਕਿਵੇਂ ਹਰਗੁਣ, ਉਹਦੇ ਕਿੱਡੀ ਵੱਡੀ ਜਲੇਬੀ। ਹਰਗੁਣ, ਉਹ ਆਹ ਕੋ ਤੇਰੇ ਦਿਖਾਇਆ ਮੜਾ।
ਆ ਮਾੜਾ ਜਿਹਾ ਦਿਖਾਈ ਇੱਧਰ, ਆ ਦੇਖ, ਆ ਦੇਖ, ਆ ਦੇਖ, ਆ ਦੇਖ, ਉਹ ਦੇਖ ਕਿੱਡੀ ਵੱਡੀ।
ਓਏ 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 ਓ ਦੇਖ ਕਿੱਡੀ ਵੱਡੀ ਓ ਦੇਖ, ਖਾਣੀ ਆ ਤੂੰ?
ਉਹ ਦੇਖ। ਆ ਕਿਹੜੇ ਆ ਦੇਖ। ਨਹੀਂ, ਇਹ ਖਾਣੀ ਨਹੀਂ ਹੈਗੀ, ਇਹ ਫਿੱਕੀ ਆ।
ਖਾਣੀ ਫੇਰ ਕਿਉਂ? ਮੈਂ ਸ਼ੂਗਰ ਫ੍ਰੀ।
ਅਸੀਂ ਲਾਈਨ 'ਚ ਲੱਗੇ ਆ। ਸਹੀ ਗੱਲ ਆ।
ਇਹ ਹੈ ਜੀ ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੀ, ਪਾਤਸ਼ਾਹੀ ਦਸਵੀਂ। ਇੱਥੇ ਬਾਬਾ ਅਜੀਤ ਸਿੰਘ ਜੀ ਯੁੱਧ ਦੇ ਦੌਰਾਨ ਫਸ ਗਏ ਸੀ ਅਤੇ ਭਾਈ ਉਦੇ ਸਿੰਘ ਜੀ ਉਹਨਾਂ ਨੇ ਆ ਕੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਗੁਰੂ ਪਿਤਾ ਜੀ ਸਰਸਾ ਵੱਲ ਨੂੰ ਸੱਦ ਰਹੇ ਨੇ, ਅਤੇ ਭਾਈ ਉਦੇ ਸਿੰਘ ਜੀ ਨੇ ਇਹ ਗੱਲ ਕਹਿ ਕੇ ਬਾਬਾ ਅਜੀਤ ਸਿੰਘ ਜੀ ਨੂੰ ਇੱਥੋਂ ਭੇਜ ਦਿੱਤਾ ਅਤੇ ਆਪ ਇੱਥੇ ਸ਼ਹੀਦੀ ਦਾ ਜਾਮ ਪੀ ਗਏ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਤੀਰ ਸਾਹਿਬ ਸ਼ਾਹੀ ਟਿੱਬੀ।
ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣਦੇ ਮੌਜ ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾ ਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛੱਕੇ ਛਡਾ ਤੇ ਮੁਗਲਾਂ ਦੇ। ਉਹ ਇੱਕ ਤਾਂ ਕਰੀ ਵਾਰ ਸਿੰਘ ਬਾਬਰ ਤਖਤ ਅਕਾਲ ਉਸਾਰਿਆ, ਔਰ ਉਸ ਤੇ ਦਿਆਲੂ ਕਾਦਰ ਸੀ। ਮਾਲਕ ਤਾਜ ਤਖਤ ਦਾ ਬਣ ਗਿਆ, ਸਿੰਘ ਰਣਜੀਤ ਬਹਾਦਰ ਸੀ ਜੀ। ਜਿੱਤ ਲਈ ਪੰਜ ਨਦੀਆਂ ਦੀ ਧਰਤੀ ਮੁਗਲਾਂ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ।
ਇਹ ਹੈ ਜੀ ਗੁਰਦੁਆਰਾ ਇਮਲੀ ਸਾਹਿਬ ਪਾਤਸ਼ਾਹੀ ਦਸਵੀਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜੀ ਤੋਂ ਚਾਲੇ ਪਾ ਕੇ ਇਹ ਪਿੰਡ ਕੀੜੀ ਅਫਗਾਨਾ ਇਸ ਪਿੰਡ ਦੇ ਕੋਲ ਕੋਲੋਂ ਲੰਘ ਰਹੇ ਸੀ, ਤਾਂ ਇੱਥੇ ਦੇ ਦੋ ਗੁੱਜਰ ਜੋ ਕਿ ਉੱਥੇ ਮੱਝਾਂ ਚਾਰ ਰਹੇ ਸੀ, ਅਲਫੂ ਅਤੇ ਗਾਮਾ, ਉਹਨਾਂ ਨੇ ਗੁਰੂ ਜੀ ਨੂੰ ਦੇਖ ਲਿਆ ਅਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਏ। ਗੁਰੂ ਜੀ ਨੇ ਉਹਨਾਂ ਨੂੰ ਬਹੁਤ ਸਮਝਾਇਆ ਅਤੇ ਰੋਕਿਆ ਵੀ, ਪਰ ਉਹ ਨਹੀਂ ਰੁਕੇ। ਤਾਂ ਫਿਰ ਗੁਰੂ ਜੀ ਗੁਰੂ ਜੀ ਨੇ ਆਪਣੀ ਤੇਗ ਦੇ ਨਾਲ ਉਹਨਾਂ ਦੋਨਾਂ 'ਤੇ ਵਾਰ ਕੀਤਾ ਅਤੇ ਦੋਨਾਂ ਨੂੰ ਉੱਥੇ ਖਤਮ ਕਰ ਦਿੱਤਾ। ਉਸ ਤੋਂ ਉਪਰੰਤ ਜ ਜੋ ਉਹਨਾਂ ਦੀਆਂ ਮੱਝਾਂ ਸੀ, ਤਾਂ ਗੁਰੂ ਜੀ ਨੇ ਉਹ ਲਿਜਾ ਕੇ ਇਸ ਪਿੰਡ ਦੇ ਪਿੰਡ ਦੇ ਵਿੱਚ ਇੱਕ ਦਰੱਖਤ ਸੀ ਇਮਲੀ ਦਾ, ਉਸ ਇਮਲੀ ਦੇ ਦਰੱਖਤ ਦੇ ਨਾਲ ਗੁਰੂ ਜੀ ਨੇ ਉਹ ਮੱਝਾਂ ਬੰਨ੍ਹ ਦਿੱਤੀਆਂ। ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦਾ ਨਾਮ ਗੁਰਦੁਆਰਾ ਇਮਲੀ ਸਾਹਿਬ ਪਿਆ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਇਮਲੀ ਸਾਹਿਬ ਪਾਤਸ਼ਾਹੀ ਦਸਵੀਂ।
ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ।
ਇੱਥੇ ਕਿਹੜੀ ਬੋਟਿੰਗ ਹੁੰਦੀ ਸਾਲੀ ਯਾਰ?
ਉਹ ਲਿਖਿਆ ਆਇਆ ਵਾ ਇੱਥੇ।
ਆਹ ਦੇਖੋ ਬਾਈ।
ਹਾਂ, ਜਗ੍ਹਾ ਬੜੀ ਉਹਨੇ ਬੜੀ ਲਈ ਬੋਟਿੰਗ ਹੋ ਰਹੀ ਆ।
ਸ਼ਾਮ ਦੇ ਸਨਸੈਟ ਦੇ ਨਾਲ ਆਪਾਂ ਵੀ ਕਰ ਲਈਏ ਜੀ ਘਰ ਨੂੰ ਵਾਪਸੀ। ਤਾਂ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ। ਸੋ I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਬਹੁਤ ਵਧੀਆ ਲੱਗੇਗੀ।
ਕੋਈ ਹੋਰ ਰਸਤਾ ਹੈ ਨਹੀਂ ਸੀਗਾ ਉਧਰੋਂ ਵਿੱਚੋਂ ਵਿੱਚ
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਉਧਰੋਂ ਵਿੱਚ ਦੀ ਰਸਤਾ ਹੈ ਨਹੀਂ ਸੀ ਕੋਈ।